ਆ ਵੀਰ ਬਜਰੰਗੇ, ਹਰ ਹਰ ਮਹਾਦੇਵ। ਅੱਜ ਸੰਨਿਆਸ ਆਸ਼ਰਮ ਹਰੀਹਰ ਮੰਦਰ ਰੋਹੀ ਵਿਖੇ ਬਾਬਾ ਆਨੰਦਗਿਰੀ ਜੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਦਸ ਦਿਨ ਸਟੈਪ ਬਾਈ ਸਟੈਪ ਜੋ ਮਹਾਸ਼ਿਵਰਾਤਰੀ ਦਾ ਪ੍ਰੋਗਰਾਮ ਮਹਾਰਾਜ ਜੀ ਵੱਲੋਂ ਰੱਖਿਆ ਗਿਆ ਸੀ, ਉਹ ਅੱਜ ਦਸ ਤਰੀਕ ਨੂੰ ਅਖੀਰਲਾ ਦਿਨ। ਲੋੜਵੰਦ ਲੜਕੀਆਂ ਦੇ ਜੋ ਵਿਆਹ ਹੋਏ ਨੇ, ਉਹਨਾਂ ਨੂੰ ਅੱਜ ਵਿਦਾਈ ਦੀ ਰਸਮ ਆ। ਘਰੇਲੂ ਸਮਾਨ ਦੇ ਕੇ ਅੱਜ ਵਿਦਾ ਕੀਤਾ ਜਾ ਰਿਹਾ ਹੈ। ਅੱਜ ਸਾਡਾ ਪ੍ਰੋਗਰਾਮ ਦਸ ਦਿਨ ਦਾ ਕੰਪਲੀਟ ਹੋਇਆ ਹੈ। ਉਸ ਦੇ ਵਿੱਚ ਇਹ ਪ੍ਰੋਗਰਾਮ ਭਗਵਾਨ ਸ਼ਿਵ ਦੀ ਕਿਰਪਾ, ਉਹਨਾਂ ਦੇ ਜੋ ਪਾਰਸ਼ਦ ਹਰੀਹਰ ਰੋਹੀ ਮੰਦਰ ਤੋਂ ਬਾਬਾ ਆਨੰਦਗਿਰੀ ਜੀ ਮਹਾਰਾਜ ਤੇ ਸ਼ਿਵ ਸਹਾਰਾ ਪ੍ਰਬੰਧਕ ਮੰਡਲ ਦੇ ਸਾਰੇ ਆਗੂ, ਜਿਵੇਂ ਸਾਡੇ ਚੇਅਰਮੈਨ ਰਜੇਸ਼ ਭਾਰਦਵਾਜ ਜੀ, ਪ੍ਰਧਾਨ ਸੁਮਨ ਭੱਲਾ ਜੀ, ਐਡਵਾਈਜ਼ਰ ਰਮਨ ਸੂਦ ਜੀ, ਕੈਸ਼ੀਅਰ ਸੋਨੂ ਬੇਦੀ ਜੀ, ਕਮਲਦੀਪ ਕਾਛਾ ਜੀ, ਵਿੱਕੀ ਗਣਪਤੀ ਜੀ, ਸਾਡੇ ਖੂਨਦਾਨ ਕਮੇਟੀ ਦੇ ਪ੍ਰਧਾਨ ਜਤਿਨ ਸ਼ਰਮਾ ਜੀ, ਚਰਨਜੀਤ ਸੂਦ ਜੀ, ਹੋਰ ਵੀ ਇਸ ਤਰ੍ਹਾਂ ਸਾਡੇ ਜੋ ਵੀ ਸ਼ਿਵ ਸਹਾਰਾ ਪ੍ਰਬੰਧਕ ਮੰਡਲ ਦੇ ਬਹੁਤ ਆਗੂ ਨੇ, ਉਹਨਾਂ ਨੇ ਬਹੁਤ ਹੀ ਜ਼ਿਆਦਾ ਦਿਨ ਰਾਤ ਮਹਾਸ਼ਿਵਰਾਤਰੀ ਦੇ ਪ੍ਰੋਗਰਾਮ ਤੇ ਦਿਨ ਰਾਤ ਮਿਹਨਤ ਕੀਤੀ ਹੈ। ਬਹੁਤ ਜ਼ਿਆਦਾ ਪ੍ਰੋਗਰਾਮ ਮਿਹਨਤ ਕਰਕੇ ਅੱਜ ਸਾਡਾ ਇਹ ਪ੍ਰੋਗਰਾਮ ਸੰਪੰਨ ਹੋਇਆ। ਇਸ ਵਿੱਚ ਵਿਸ਼ੇਸ਼ ਤੌਰ ਤੇ ਜੋ ਸਾਡੇ ਸ਼ਿਵ ਸਹਾਰਾ ਪ੍ਰਬੰਧਕ ਮਹਿਲਾ ਮੰਡਲ ਤੇ ਸ਼ਿਵ ਸਹਾਰਾ ਮਹਿਲਾ ਭਜਨ ਮੰਡਲੀ ਨੇ ਵੀ ਬਹੁਤ ਜ਼ਿਆਦਾ ਇਸ ਦੇ ਵਿੱਚ ਸਹਿਯੋਗ ਦਿੱਤਾ ਹੈ, ਉਹਨਾਂ ਨੂੰ ਵੀ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ। ਤੇ ਫਿਰ ਸ਼ਿਵ ਸਹਾਰਾ ਬਾਲ ਮੰਡਲ ਨੂੰ ਵੀ, ਉਹਨਾਂ ਨੇ ਵੀ ਸਾਨੂੰ ਵੀ ਮੰਦਰ ਦੇ ਵਿੱਚ ਸ਼ੋਭਾ ਯਾਤਰਾ ਦੇ ਬਹੁਤ ਹੀ ਸੁੰਦਰ ਝਾਕੀਆਂ ਪੇਸ਼ ਕੀਤੀਆਂ ਨੇ, ਉਹਨਾਂ ਨੂੰ ਵੀ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ। ਫਿਰ ਸ਼ਿਵ ਸਹਾਰਾ ਮੰਡਲ ਵੱਲੋਂ ਜੋ ਚੱਠੂ ਮਹੱਲੇ ਤੋਂ ਜੋ ਆਪਣੀ ਸਾਰੀ ਟੀਮ ਨੇ ਇੰਨੀ ਸੁੰਦਰ ਸੇਵਾ ਨਿਭਾਈ ਹੈ, ਨਿਸਵਾਰਥ ਸੇਵਾ, ਉੱਥੋਂ ਬਲਵੰਤ ਸਿੰਘ ਖੰਡਾ ਜੀ ਨੇ, ਉਹਨਾਂ ਦੀ ਸਾਰੀ ਟੀਮ ਔਰ ਮਹਾਕਾਲ ਲੰਗਰ ਸੇਵਾ ਵੀ ਬਹੁਤ ਵਧੀਆ ਉਹਨਾਂ ਸੁਚੱਜੇ ਢੰਗ ਦੇ ਨਾਲ ਆਪਣੀ ਸੇਵਾ ਨਿਭਾਈ ਆ। ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਲੱਖ ਲੱਖ ਉਹਨਾਂ ਨੂੰ ਵਧਾਈ ਦਿੰਦੇ ਹਾਂ। ਇਸ ਗੱਲ ਤੇ ਮਹਾਰਾਜ ਜੀ ਵੱਲੋਂ ਬਹੁਤ ਬਹੁਤ ਵਧਾਈ ਦਿੰਦੇ ਹਾਂ।
ਤੇ ਇਸ ਵਿੱਚ ਜੋ ਸਾਡੇ ਸ਼ਹਿਰ ਦੇ ਮਹਾਨ ਸਮਾਜ ਸੇਵਕ ਵਿਨੋਦ ਪਟਵਾਰੀ ਜੀ, ਉਹਨਾਂ ਦੇ ਜੋ ਸੁਪੁੱਤਰ ਜਤਨ ਸ਼ਰਮਾ ਜੀ ਨੇ ਦਸ ਦਿਨ ਲੰਗਰ ਦੀ ਸੇਵਾ ਬਹੁਤ ਹੀ ਬਾਖੂਬੀ ਨਿਭਾਈ ਹੈ। ਬਾਕੀ ਇੰਨੀ ਸੁੰਦਰ ਢੰਗ ਨਾਲ ਉਹਨਾਂ ਦੀ ਟੀਮ ਨੇ ਰੋਲ ਅਦਾ ਕੀਤਾ ਵਾ ਵੀ ਉਹ ਵੀ ਬਹੁਤ ਹੀ ਵਧਾਈ ਦੇ ਪਾਤਰ ਨੇ। ਉਹਨਾਂ ਦੇ ਜੋ ਪਿਤਾ ਜੀ ਦੇ ਨਕਸ਼ੇ ਕਦਮਾਂ ਤੇ ਉਹ ਅੱਜ ਚੱਲ ਰਹੇ ਨੇ, ਉਹ ਵੀ ਵੱਡੇ ਸਮਾਜ ਸੇਵਕ ਸਨ। ਉਹਨਾਂ ਦੇ ਚੱਲਦੇ ਪੂਰਨਿਆਂ ਤੇ ਹੀ ਇਹ ਵੀ ਸਮਾਜ ਦੀ ਸੇਵਾ ਬਹੁਤ ਹੀ ਵਧੀਆ, ਲੰਗਰ ਦੀ ਸੇਵਾ ਜਿੰਨੀ ਤਾਰੀਫ ਕਰੀਏ ਉਨੀ ਥੋੜ੍ਹੀ ਆ, ਬਹੁਤ ਵਧੀਆ ਇਹਨਾਂ ਨੇ ਸੇਵਾ ਨਿਭਾਈ ਆ। ਇਸ ਦੇ ਨਾਲ ਅਸੀਂ ਸਾਰੇ ਸ਼ਿਵ ਸਹਾਰਾ ਮੰਡਲ ਵੱਲੋਂ ਜੋ ਵੀ ਸ਼ਹਿਰ ਦੇ ਵਿੱਚ ਸਮਾਜਿਕ ਸੰਸਥਾਵਾਂ ਨੇ ਜੋ ਮੰਦਿਰ ਦੇ ਵਿੱਚ ਲੰਗਰ ਲਗਾਏ, ਜੋ ਸ਼ਹਿਰ ਦੇ ਵਿੱਚ ਵੀ ਪ੍ਰਬੰਧਕਾਂ ਨੇ ਲੰਗਰ ਲਗਾਏ ਨੇ ਭੋਲੇਨਾਥ ਦੀ ਖੁਸ਼ੀ ਦੇ ਵਿੱਚ, ਉਹਨਾਂ ਨੂੰ ਵੀ ਅਸੀਂ ਮੰਦਿਰ ਵੱਲੋਂ ਲੱਖ ਲੱਖ ਵਧਾਈ ਦਿੰਦੇ ਹਾਂ। ਉਹਨਾਂ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਲੰਗਰ ਦੀ ਬਹੁਤ ਹੀ ਵਧੀਆ ਲੰਗਰ ਲਗਾਏ ਨੇ ਤਰ੍ਹਾਂ ਤਰ੍ਹਾਂ ਦੇ, ਉਹਨਾਂ ਨੂੰ ਵੀ ਅਸੀਂ ਬਹੁਤ ਹੀ ਲੱਖ ਲੱਖ ਵਧਾਈ ਦਿੰਦੇ ਹਾਂ। ਇਸ ਤਰ੍ਹਾਂ ਸਾਡਾ ਹੁਣ ਪ੍ਰੋਗਰਾਮ, ਹੁਣ ਜੋ ਅਗਲਾ ਪ੍ਰੋਗਰਾਮ ਸਾਡਾ ਦੋ ਹਜ਼ਾਰ ਪੱਚੀ ਦੇ ਵਿੱਚ ਬਾਬਾ ਆਨੰਦ ਗਿਰੀ ਜੀ ਦੀ ਛਤਰ ਛਾਇਆ ਹੇਠ ਮਹਾਕੁੰਭ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਮਹਾਕੁੰਭ ਹੋਵੇਗਾ।
ਸਭ ਦੇਖਿਆ ਜਾਵੇ ਕਿ ਇਹਦੇ ਵਿੱਚ ਸ਼ਾਸਨ ਔਰ ਪ੍ਰਸ਼ਾਸਨ ਦਾ ਔਰ ਆਪਣੇ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਉਹਨਾਂ ਦਾ ਕਿਵੇਂ ਦਾ ਕੀ ਕੋਈ ਮੰਗ ਹੈ ਮੰਦਰ ਦੀ ਜਾਂ ਕੋਈ ਕਿਵੇਂ ਦਾ ਸਹਿਯੋਗ ਰਿਹਾ?
ਉਹ ਜੀ ਇਸ ਤਰ੍ਹਾਂ ਵਾ, ਜਿਵੇਂ ਸਾਡੇ ਮਹਾਰਾਜ ਜੀ ਨੇ ਮ- ਮੰਤਰੀ ਸਾਹਿਬ ਤੋਂ, ਲਾਲਜੀਤ ਸਿੰਘ ਜੀ ਭੁੱਲਰ ਕੈਬਨਿਟ ਮੰਤਰੀ ਪੰਜਾਬ ਜੀ ਤੋਂ ਸ਼ਿਵਰਾਤਰੀ ਤੋਂ ਪਹਿਲਾਂ ਜੋ ਵੀ ਮੰਗ ਮੰਗੀ ਸੀ, ਉਹ ਮੰਦਿਰ ਦੇ ਵਿੱਚ ਉਹਨਾਂ ਦੀ ਸਾਰੀ ਟੀਮ ਆਈ ਸੀ। ਉਹਨਾਂ ਨੇ ਜੋ ਵੀ ਮਹਾਰਾਜ ਨੇ ਉਹਨਾਂ ਨੂੰ ਆਪਣੀਆਂ ਮੰਗਾਂ ਦੱਸੀਆਂ, ਜਿਵੇਂ ਲਾਈਟ ਦਾ ਸਿਸਟਮ, ਮਤਲਬ ਕਿ ਸਫਾਈ ਦਾ ਸਿਸਟਮ, ਪੁਲਿਸ ਪ੍ਰਸ਼ਾਸਨ ਦਾ ਸਿਸਟਮ, ਜੋ ਵੀ ਉਹਨਾਂ ਤੋਂ ਮੰਗ ਕੀਤੀ ਉਹਨਾਂ ਨੇ ਆਪਣੀ ਪੂਰੀ ਖੂ- ਬਾਖੂਬੀ ਨਿਭਾਈ ਆ, ਜੋ ਵੀ ਇਹ ਮੰਗੀ ਸੀ। ਹੁਣ ਅਗਲੇ ਸ- ਅਗ ਸਾਲ ਨੂੰ ਦੋ ਹਜ਼ਾਰ ਪੱਚੀ ਜੋ ਮਹਾਕੁੰਭ ਹੋ ਰਿਹਾ ਵਾ, ਅਸੀਂ ਉਹਨਾਂ ਤੋਂ ਵਿਸ਼ੇਸ਼ ਤੌਰ ਤੇ ਮੰਗ ਕੀਤੀ ਆ ਤੇ ਵੀ ਸਾਡੀ ਹਰੀਹਰ ਰੋਹੀ ਮੰਦਿਰ ਤੋਂ ਜੋ ਪਿੱਛੇ ਸੜਕ ਸਰਹਾਲੀ ਰੋਡ ਤੱਕ ਲੱਗਦੀ ਹੈ, ਉਹਨੂੰ ਜਲਦੀ ਤੋਂ ਜਲਦੀ ਮਹੀਨੇ ਦੋ ਮਹੀਨਿਆਂ ਤੱਕ ਹੀ ਜਲਦੀ ਤੋਂ ਜਲਦੀ ਸਾਡਾ ਪੂਰਾ ਕੀਤਾ ਜਾਵੇ। ਉਹ ਸਾਡੀ ਸ਼ਿਵ ਸਹਾਰਾ ਪ੍ਰਬੰਧਕ ਮੰਡਲ ਵੱਲੋਂ ਹੀ ਅਸੀਂ ਮੰਗ ਕਰਦੇ ਹਾਂ ਉਹਨਾਂ ਤੋਂ ਵੀ ਸਾਡੀ ਜਲਦੀ ਤੋਂ ਜਲਦੀ, ਜਿੰਨੀ ਜਲਦੀ ਹੋ ਸਕਦੀ ਆ, ਸਾਡੀ ਸੜਕ ਦਾ ਨਿਰਮਾਣ ਮੰਦਿਰ ਦਾ ਕੀਤਾ ਜਾਵੇ।
ਇਸ ਤਰ੍ਹਾਂ ਹੀ ਉਹਨਾਂ ਨੇ ਸਾਡਾ ਬਹੁਤ ਹੀ ਸਾਥ ਦਿੱਤਾ ਹੈ। ਰਿਸ਼ੀਕੇਸ਼ ਤ੍ਰਿਵੇਣੀ ਘਾਟ ਜਾ ਕੇ ਇਹ ਰਸਮ ਪੂਰੀ ਕੀ- ਹੋਵੇਗੀ ਤੇ ਸ਼ਿਵਰਾਤਰੀ ਦਾ ਪਰਵ ਜੋ ਆਪਣਾ ਦਸ ਦਿਨ ਦਾ ਪ੍ਰੋਗਰਾਮ ਪ੍ਰੋਗਰਾਮ ਸੀ, ਉਹ ਬਹੁਤ ਹੀ ਖੁਸ਼ੀਆਂ ਨਾਲ, ਬਹੁਤ ਹੀ ਆਨੰਦ ਦੇ ਨਾਲ, ਬਹੁਤ ਹੀ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਵਧੀਆ। ਅਸੀਂ ਫਿਰ ਵੀ ਸ਼ਹਿਰ ਵਾਸੀਆਂ ਤੋਂ ਕੋਈ ਕਿਸੇ ਨੂੰ ਕੋਈ ਕੋਈ ਖੱਟਾ ਮਿੱਠਾ, ਕੋਈ ਸਾਡੇ ਤੋਂ ਕੋਈ ਸ਼ਿਵ ਸਹਾਰਾ ਪ੍ਰਬੰਧਕ ਮੰਡਲ ਵੱਲੋਂ ਕੋਈ ਗਲਤੀ ਹੋ ਗਈ ਹੋਵੇ, ਅਸੀਂ ਪ੍ਰਬੰਧਕ ਮੰਡਲ ਸਾਰੇ ਹੀ ਉਹਨਾਂ ਤੋਂ, ਸ਼ਹਿਰ ਵਾਸੀਆਂ ਤੋਂ ਖਿਮਾ ਦੀ ਜਾਚਨਾ ਮੰਗਦੇ ਹਾਂ। ਬਸ ਇਹੋ ਹੀ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।